ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਪ੍ਰਭ ਪੇਖਨ ਕਾ ਚਾਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਤਪ ਸਥਾਨ, ਜੋ ਮਹਾਰਾਜ ਨੇ ਬਚਿੱਤਰ ਨਾਟਕ ਵਿੱਚ ਫਰਮਾਇਆ, ਹੇਮਕੁੰਡ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਮਹਾਰਾਜ ਦੇ ਤਪ ਸਥਾਨ ਤੇ ਅੱਜ ਦਰਸ਼ਨ ਕਰਨ ਜਾ ਰਹੇ ਹਾਂ। ਵੀਰ ਮਨਜਿੰਦਰ ਸਿੰਘ ਭੁਲੱਥ ਤੋਂ ਆਏ ਨੇ, ਦਾਸ Jasdeep Singh ਇੱਥੋਂ ਲੁਧਿਆਣੇ ਤੋਂ, ਨਾਲ ਆਪਾਂ ਰਾਹ ਦੇ ਵਿੱਚੋਂ ਆਪਣਾ ਵੀਰ ਸ਼ਰਨਦੀਪ ਸਿੰਘ ਤੇ ਇੱਕ ਹੋਰ ਵੀਰ ਆਪਣੇ ਅਮਲੋਹ ਤੋਂ ਨਾਲ ਜਾਣਾ, ਉਹਨਾਂ ਨੂੰ ਨਾਲ ਲੈਂਦੇ ਜਾਵਾਂਗੇ, ਤੁਹਾਨੂੰ ਦਰਸ਼ਨ ਕਰਾਉਂਦੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਸ਼ਰਨਦੀਪ ਸਿੰਘ ਜੀ ਸਾਨੂੰ ਜੁਆਇਨ ਕਰ ਚੁੱਕੇ ਨੇ। ਹੁਣ ਵਾਰੀ ਹੈ ਚੌਥੇ ਮੈਂਬਰ ਦੀ, ਉਹ ਅਸੀਂ ਉਹਨਾਂ ਨੂੰ ਅਮਲੋਹ ਤੋਂ ਲੈਣਾ। ਮਨਜਿੰਦਰ ਸਿੰਘ ਜੀ ਮਸਾਜਰ ਲੈਣ ਲੱਗੇ ਆ, ਕਹਿੰਦੇ ਰਾਹ ਦੇ ਵਿੱਚ ਲੋੜ ਪਊਗੀ।
ਪ੍ਰਭ ਪੇਖਨ ਕਾ ਚਾਉ।
ਤੇ ਬੇਟੇ ਕਰਨ ਜੀ ਸਾਡੇ ਨਾਲ ਜੁਆਇਨ ਕਰ ਗਏ ਨੇ। ਹੁਣ ਆਪਾਂ, ਸ਼ਰਨਦੀਪ ਸਿੰਘ ਜੀ ਠੀਕ ਹੋ?
ਪ੍ਰਭ ਪੇਖਨ ਕਾ ਚਾਉ। ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਪ੍ਰਭ ਪੇਖਨ ਕਾ ਚਾਉ, ਪ੍ਰਭ ਪੇਖਨ ਕਾ ਚਾਉ। ਦਇਆ ਕਰੋ ਕਿਰਮ ਆਪਣੇ ਕੋ, ਦਇਆ ਕਰੋ ਕਿਰਮ ਆਪਣੇ ਕੋ, ਇਹ ਮਨੋਰਥ ਸੁਆਉ। ਦਇਆ ਕਰੋ ਕਿਰਮ ਆਪਣੇ ਕੋ, ਇਹ ਮਨੋਰਥ ਸੁਆਉ। ਸੁਣ ਸੁਣ ਨਾਮ ਤੁਮਾਰਾ।
ਜੀ, ਆਪਾਂ ਪਹੁੰਚ ਗਏ ਹਾਂ ਜੀ ਰਿਸ਼ੀਕੇਸ਼। 8 ਕੁ ਵਜੇ ਕਰੀਬ ਪਹੁੰਚ ਗਏ ਸੀ। ਹੁਣ ਲੰਗਰ ਪਾਣੀ ਛਕਿਆ, ਰੂਮ ਲੈ ਲਿਆ ਗੁਰਦੁਆਰਾ ਨਿਰਮਲ ਆਸ਼ਰਮ ਰਿਸ਼ੀਕੇਸ਼ ਵਿਖੇ। ਹੁਣ ਇੱਥੇ ਰਾਤ ਰੁਕਾਂਗੇ, ਆਰਾਮ ਕਰਾਂਗੇ, ਸਵੇਰ ਨੂੰ ਆਪਾਂ ਚੱਲਾਂਗੇ ਜੀ ਗੋਬਿੰਦ ਘਾਟ ਦੇ ਲਈ।
ਪ੍ਰਭ ਪੇਖਨ ਕਾ ਚਾਉ, ਪ੍ਰਭ ਪੇਖਨ ਕਾ ਚਾਉ।
ਉਦਮ ਕਰੋ ਕਰਾਵੋ ਠਾਕੁਰ, ਪੇਖਤ ਸਾਧੂ ਸੰਗ, ਪੇਖਤ ਸਾਧੂ ਸੰਗ। ਉਦਮ ਕਰੋ ਕਰਾਵੋ ਠਾਕੁਰ, ਪੇਖਤ ਸਾਧੂ ਸੰਗ, ਪੇਖਤ ਸਾਧੂ ਸੰਗ। ਹਰ ਹਰ ਨਾਮ ਚਰਾਵੋ ਰੰਗਨ, ਆਪੇ ਹੀ ਪ੍ਰਭ ਰੰਗ, ਆਪੇ ਹੀ ਪ੍ਰਭ ਰੰਗ। ਦਇਆ ਕਰੋ ਕਿਰਮ ਆਪਣੇ ਕੋ, ਦਇਆ ਕਰੋ ਕਿਰਮ ਆਪਣੇ ਕੋ, ਇਹ ਮਨੋਰਥ ਸੁਆਉ। ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਪ੍ਰਭ ਪੇਖਣ ਕਾ ਚਾਉ, ਪ੍ਰਭ ਪੇਖਣ ਕਾ ਚਾਉ। ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਪ੍ਰਭ ਪੇਖਣ ਕਾ ਚਾਉ, ਪ੍ਰਭ ਪੇਖਣ ਕਾ ਚਾਉ।
कितने रुपए गिलास? 20। चल दे दे फिर एक गिलास। हाँ। ਮੱਟ ਪਹੁੰਚ ਗਏ ਆ, ਪਰ ਟ੍ਰੈਫਿਕ ਬਹੁਤ ਆ।
ਅੱਛਾ।
ਪਰ ਇੱਥੇ ਇੱਕ ਮੁੰਡਾ ਆਇਆ ਸੀ ਕਿ ਚਲੋ ਚਾਹ ਹੀ ਪੀ ਲਈਏ। ਆਹ ਵੇਖੋ, ਕਿੱਧਰ ਗਿਆ?
20।
ਹਾਂ, ਇਹ ਹੈ ਮੁੰਡਾ।
20 तो देंगे यार तुम्हें, टेंशन ਯਾਰ।
ਚਾਹ ਲੱਗੇ ਪੀਣ।
ਦਿਓ 20 ਰੁਪਏ ਮੁੰਡੇ ਨੂੰ।
ਮਨ ਮੈਂ ਰਾਮ ਨਾਮ ਜਾਪ, ਰਾਮ ਨਾਮ ਜਾਪ, ਰਾਮ ਨਾਮ ਜਾਪ।
ਆਪਾਂ ਪਹੁੰਚ ਗਏ ਹਾਂ ਗੋਬਿੰਦ ਘਾਟ ਤੇ ਸਾਰੇ ਵੀਰ ਲੱਗੇ ਹੋਏ ਆ ਆਪੋ ਆਪਣਾ ਸਮਾਨ ਕੱਢਣ। ਪਾਰਕਿੰਗ 'ਚ ਗੱਡੀ ਲਾਈ ਆ, ਹੁਣ ਜਾ ਕੇ ਰੂਮ ਲੈਂਦੇ ਆ ਤੇ ਕਰਦੇ ਆ ਥੋੜ੍ਹੀ ਦੇਰ ਆਰਾਮ, ਫਿਰ ਛਕਦੇ ਹਾਂ ਜਲ ਪਾਣੀ ਤੇ ਕਰਦੇ ਆ ਅੱਗੇ ਦਰਸ਼ਨ ਮੇਲੇ।
ਰਾਮ ਨਾਮ ਜਾਪ, ਰਾਮ ਨਾਮ ਜਾਪ। ਕਰ ਕਿਰਪਾ ਬਸੋ ਮੇਰੇ ਹਿਰਦੇ, ਹੋਏ ਸਹਾਈ ਆਪ, ਹੋਏ ਸਹਾਈ ਆਪ। ਦਇਆ ਕਰੋ ਕਿਰਮ ਆਪਣੇ ਕੋ, ਦਇਆ ਕਰੋ ਕਿਰਮ ਆਪਣੇ ਕੋ, ਇਹ ਮਨੋਰਥ ਸੁਆਉ। ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਸੁਣ ਸੁਣ ਨਾਮ ਤੁਮਾਰਾ ਪ੍ਰੀਤਮ।
ਲਓ ਜੀ, ਜੋਰਾਂ ਸ਼ੋਰਾਂ ਤੇ ਸੰਗਤਾਂ ਚੱਲ ਪਈਆਂ ਨੇ ਯਾਤਰਾ ਲਈ, ਗੱਡੀਆਂ ਭਰ ਭਰ ਕੇ ਜਾ ਰਹੀਆਂ ਨੇ।
ਪ੍ਰਭ ਪੇਖਣ ਕਾ ਚਾਉ, ਪ੍ਰਭ ਪੇਖਣ ਕਾ ਚਾਉ, ਪ੍ਰਭ ਪੇਖਣ ਕਾ ਚਾਉ, ਪ੍ਰਭ ਪੇਖਣ ਕਾ ਚਾਉ, ਪ੍ਰਭ ਪੇਖਣ ਕਾ ਚਾਉ। ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਪ੍ਰਭ ਪੇਖਣ ਕਾ ਚਾਉ, ਪ੍ਰਭ ਪੇਖਣ ਕਾ।
ਹੁਣ ਪਹੁੰਚ ਗਏ ਹਾਂ ਗੋਬਿੰਦ ਧਾਮ। ਤੁਹਾਨੂੰ ਗੁਰਦੁਆਰਾ ਸਾਹਿਬ ਪਹੁੰਚਣ ਵਾਲੇ ਆ, ਫਿਰ ਦਰਸ਼ਨ ਕਰਾਉਂਦੇ ਆ। ਫਿਰ ਕੱਲ੍ਹ ਨੂੰ ਯਾਤਰਾ ਸ਼ੁਰੂ ਕਰਾਂਗੇ ਸ਼੍ਰੀ ਹੇਮਕੁੰਟ ਸਾਹਿਬ ਦੀ ਸਵੇਰੇ ਸਵੇਰੇ।
ਤਨ ਤਨ ਤੇਰਾ, ਤੂੰ ਪ੍ਰਭ ਮੇਰਾ, ਹਮਰੇ ਵਸ ਕਿਛ ਨਾਹਿ, ਹਮਰੇ ਵਸ ਕਿਛ ਨਾਹਿ। ਤਨ ਤਨ ਤੇਰਾ, ਤੂੰ ਪ੍ਰਭ ਮੇਰਾ, ਹਮਰੇ ਵਸ ਕਿਛ ਨਾਹਿ।
ਲਓ ਜੀ, ਗੋਬਿੰਦ ਧਾਮ ਤੋਂ ਹੇਮਕੁੰਟ ਸਾਹਿਬ ਜਾ ਰਹੇ ਹਾਂ। ਰਾਹ 'ਚ ਬਰਫ਼ ਬਹੁਤ ਹੈ, ਬਹੁਤ ਜ਼ਿਆਦਾ ਠੰਡ ਆ। ਤੇ ਠਾਰੀ ਜਾਂਦੇ, ਨੀਲੇ ਪੈ ਗਏ ਹੱਥ। ਹੁਣ ਮੂੰਹ ਤੇ ਰੁਮਾਲ ਬੰਨੇ ਆ, ਬਹੁਤ ਠੰਡ ਲੱਗਦੀ ਸੀ। ਹੱਥਾਂ ਤੇ ਕਵਰ ਕੀਤਾ ਆ। ਹੁਣ ਹੌਲੀ ਹੌਲੀ ਉੱਪਰ ਜਾਈ ਜਾਂਦੇ ਆ। ਦੇਖੋ ਜਦੋਂ ਪਹੁੰਚੇ ਦਰਸ਼ਨ।
ਹਮਰੇ ਵਸ ਕਿਛ ਨਾਹਿ।
ਬਰਫ਼ ਬਹੁਤ ਆ, ਜਿਹਦੇ ਕਰਕੇ ਚੜ੍ਹਨਾ ਬਹੁਤ ਔਖਾ ਹੋਇਆ ਹੈ। ਸਾਨੂੰ ਇੱਥੇ ਕਿਸੇ ਨੇ ਸਲਾਹ ਦਿੱਤੀ, ਕਹਿੰਦੇ ਬੂਟਾਂ ਤੇ ਜਰਾਬਾਂ ਚਾੜ੍ਹ ਦਿਓ ਇੱਦਾਂ, ਕਹਿੰਦੇ ਫਿਰ ਪੈਰ ਨਹੀਂ ਸਲਿੱਪ ਹੁੰਦੇ। ਚਲੋ ਪਾਈਆਂ, ਦੇਖਦੇ ਹਾਂ, ਟਰਾਈ ਕਰਦੇ ਹਾਂ, ਦੱਸਦੇ ਫਿਰ ਕਿੱਦਾਂ। ਨਾਲੋਂ ਨਾਲ ਰਾਹ ਚੌੜਾ ਕਰੀ ਜਾਂਦੇ ਆ।
ਜਿਉ ਜਿਉ ਰਾਖੇ ਤਿਉ ਤਿਉ ਰਹਿਣਾ, ਤੇਰਾ ਦੀਆ ਖਾਏ, ਤੇਰਾ ਦੀਆ ਖਾਏ। ਦਇਆ ਕਰੋ ਕਿਰਮ ਆਪਣੇ ਕੋ, ਦਇਆ ਕਰੋ ਕਿਰਮ ਆਪਣੇ ਕੋ, ਇਹ ਮਨੋਰਥ ਸੁਆਉ। ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਪ੍ਰਭ ਪੇਖਣ ਕਾ ਚਾਉ, ਪ੍ਰਭ ਪੇਖਣ ਕਾ ਚਾਉ।
ਵਧੀਆ ਭਰਾ, ਵਧੀਆ।
ਆਹ ਬਾਈ ਸਲੋਤਰ ਲੈ ਕੇ ਆਏ ਹੋ ਇਦਾਂ ਦਾ, ਜਿਹਦੇ ਥੱਲੇ ਸੂਆ ਲੱਗਿਆ ਹੋਵੇ, ਉਹ ਬਰਫ਼ 'ਚ ਬਹੁਤ ਕੰਮ ਆਉਂਦਾ। ਬਾਕੀ ਪੈਰ ਬਹੁਤ ਸਲਿੱਪ ਕਰਦੇ ਆ। ਆਪਣਾ ਆਹ ਦੇਖ ਲਓ, ਇੱਦਾਂ ਪਤਾ ਲੱਗ ਜਾਂਦਾ ਪੋਲੀ ਬਰਫ਼ ਦਾ ਦੂਜੀ ਦਾ।
ਕਿਰਮ ਆਪਣੇ ਕੋ, ਦਇਆ ਕਰੋ ਕਿਰਮ ਆਪਣੇ ਕੋ, ਇਹ ਮਨੋਰਥ ਸੁਆਉ।
15-15, 20-20 ਫੁੱਟ ਬਰਫ਼ ਹੈ ਤੇ ਬੜਾ
ਦਇਆ ਕਰੋ ਕਿਰਮ ਆਪਣੇ ਕੋ, ਇਹ ਮਨੋਰਥ ਸੁਆਉ। ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਪ੍ਰਭ ਪੇਖਣ ਕਾ ਚਾਉ, ਪ੍ਰਭ ਪੇਖਣ ਕਾ ਚਾਉ, ਪ੍ਰਭ ਪੇਖਣ ਕਾ ਚਾਉ। ਜਨਮ ਜਨਮ ਕੇ ਕਿਲਬਿਖ ਕਾਟੇ, ਮਜਨ ਹਰ ਜਨ ਤੂਰ, ਮਜਨ ਹਰ ਜਨ ਤੂਰ। ਜਨਮ ਜਨਮ ਕੇ ਕਿਲਬਿਖ ਕਾਟੇ, ਮਜਨ ਹਰ ਜਨ ਤੂਰ।
ਲਓ ਜੀ, ਪਹੁੰਚ ਗਏ ਆ ਅੱਧ ਰਾਹ 'ਚ ਇਹਦੇ ਗਲੇਸ਼ੀਅਰ ਮੁੱਕਣ ਵਾਲਾ, ਪਰ ਬਰਫ਼ ਬਹੁਤ ਆ, ਪੈਰ ਬਹੁਤ ਤਿਲਕਦੇ ਪਏ ਆ, ਪਰ ਅਸੀਂ ਰੁਕ ਰੁਕ ਕੇ ਆ ਰਹੇ ਆ। ਲਾਟੀ ਵੀਰਾ ਤੇ ਅਰਸ਼ ਵੀਰਾ ਤੇ ਦਾਸ। ਬਹੁਤ ਸੋਹਣੇ ਸੋਹਣੇ ਕੁਦਰਤ ਦੇ ਇੱਥੇ ਦ੍ਰਿਸ਼ ਨੇ, ਤੁਹਾਨੂੰ ਦਰਸ਼ਨ
ਸਦਾ ਹਜ਼ੂਰ। ਦਇਆ ਕਰੋ ਕਿਰਮ ਆਪਣੇ ਕੋ, ਦਇਆ ਕਰੋ ਕਿਰਮ ਆਪਣੇ ਕੋ, ਇਹ ਮਨੋਰਥ ਸੁਆਉ। ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਪ੍ਰਭ ਪੇਖਣ ਕਾ ਚਾਉ।
ਪ੍ਰਭ ਪੇਖਣ ਕਾ ਚਾਉ, ਪ੍ਰਭ ਪੇਖਣ ਕਾ।
ਹੇਮਕੁੰਟ ਸਾਹਿਬ ਤੋਂ ਵਾਪਸ ਆ ਰਹੇ ਹਾਂ। ਰਾਹ ਵਿੱਚ ਗਲੇਸ਼ੀਅਰ ਗਿਰ ਗਿਆ ਸੀ, ਉਹਦੇ ਕਰਕੇ ਬਹੁਤ ਲੇਟ ਹੋ ਗਏ। ਹੁਣ ਅਸੀਂ ਪਹੁੰਚੇ ਗੋਬਿੰਦ ਧਾਮ ਸਾਹਿਬ, ਹੁਣ ਇੱਥੋਂ ਵਾਪਸੀ ਕਰਾਂਗੇ ਜੀ। ਕਮਰੇ 'ਚ ਪਹੁੰਚ ਗਏ ਆ। ਹੁਣ ਜਾਵਾਂਗੇ ਪ੍ਰਸ਼ਾਦਾ ਪਾਣੀ ਛਕਣ, ਫਿਰ ਕੱਲ੍ਹ ਨੂੰ ਸਵੇਰੇ ਉੱਠ ਕੇ ਵਾਪਸੀ।
ਪ੍ਰਭ ਪੇਖਣ ਕਾ ਚਾਉ, ਪ੍ਰਭ ਪੇਖਣ ਕਾ ਚਾਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਅਗਲਾ ਦਿਨ ਚੜ੍ਹ ਪਿਆ। ਆਪਾਂ ਗੋਬਿੰਦ ਧਾਮ ਤੋਂ ਗੋਬਿੰਦ ਘਾਟ ਵੱਲ ਨੂੰ ਚਾਲੇ ਪਾ ਲਏ ਨੇ।
ਵਾਹਿਗੁਰੂ, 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 ਵਾਹਿਗੁਰੂ। ਮਨ ਮੈਂ, ਮਨ ਮੈਂ ਰਾਮ ਨਾਮਾ ਜਾਪ, ਕਰ ਕਿਰਪਾ ਬਸੋ ਮੇਰੇ ਹਿਰਦੈ।
ਬਹੁਤ ਗਿਣਤੀ ਵਿੱਚ ਇੱਥੇ ਪਹੁੰਚ ਰਹੀ ਆ, ਪਰ ਹਜੇ ਮੌਸਮ ਠੀਕ ਨਹੀਂ ਆ। ਦਾਸ ਦਾ ਤਾਂ ਇਹੀ ਸੁਜੈਸ਼ਨ ਆ ਵੀ ਥੋੜ੍ਹੀ ਦੇਰ ਰੁਕ ਕੇ ਆ ਜਾਓ, ਜਦੋਂ ਬਰਫ਼ ਥੋੜ੍ਹੀ ਪਿਘਲ ਜਾਵੇ। ਗਲੇਸ਼ੀਅਰ ਗਿਰੀ ਜਾਂਦੇ ਆ। ਕੱਲ੍ਹ ਵੀ ਦੋ ਜਣੇ ਗਲੇਸ਼ੀਅਰ ਵਿੱਚ ਆ ਗਏ ਸੀ, ਤਾਂ ਕਰਕੇ ਹਜੇ ਥੋੜ੍ਹਾ ਜਿਹਾ ਸੰਕੋਚ ਕਰੋ ਨਾ ਆਉਣ ਦੇ ਵਿੱਚ।
ਰਾਮ ਨਾਮਾ ਜਾਪ, ਮਨ ਮੈਂ ਰਾਮ ਨਾਮਾ ਜਾਪ, ਰਾਮ ਨਾਮਾ ਜਾਪ। ਵਾਹਿਗੁਰੂ, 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 ਵਾਹਿਗੁਰੂ। ਮਨ ਮੈਂ ਸਿੰਚੋ ਹਰ ਹਰ ਨਾਮ, ਮਨ ਮੈਂ ਸਿੰਚੋ ਹਰ ਹਰ ਨਾਮ, ਹਰ ਹਰ ਨਾਮ। ਵਾਹਿਗੁਰੂ, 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 Waheguru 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 Waheguru.